ਸਾਡੀਆਂ ਭੈਣਾਂ, ਨੌਜਵਾਨ ਖਿਡਾਰਨ, ਛੋਟੇ ਛੋਟੇ ਬੱਚੇ ਸਾਰੇ ਇੱਥੇ ਪਹੁੰਚੇ ਨੇ। ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਜਦੋਂ ਵੀ ਕੋਈ ਵੀ ਟੀਮ ਕਿਸੇ ਵੀ ਪਿੰਡ ਚੋਂ ਸਾਡੇ ਕੋਲ ਪਹੁੰਚਦੀ ਸੀ ਕਿ ਮੈਡਮ, ਅਸੀਂ ਖੇਡਣਾ ਚਾਹੁੰਦੇ ਹਾਂ, ਪਰ ਸਾਨੂੰ ਕਿਤੇ ਨਾ ਕਿਤੇ ਸਪੋਰਟ ਨਹੀਂ ਮਿਲਦੀ, ਸਾਨੂੰ ਖੇਡਾਂ ਦਾ ਸਮਾਨ ਨਹੀਂ ਮਿਲਦਾ, ਮੈਂ, ਮੇਰੇ ਪਰਿਵਾਰ, ਮੇਰੀ ਟੀਮ, ਮੇਰੀ ਸੁਸਾਇਟੀ ਨੇ ਇੱਕੋ ਹੀ ਪ੍ਰਣ ਕੀਤਾ ਕਿ ਕਿਸੇ ਵੀ ਬੱਚੇ ਨੂੰ ਖੇਡਾਂ ਦੇ ਸਮਾਨ ਤੋਂ ਵੰਚਿਤ ਨਹੀਂ ਰੱਖਿਆ ਜਾਏਗਾ, ਕਿਉਂਕਿ ਸਾਡੇ ਯੂਥ ਦੇ ਵਿੱਚ ਐਨਰਜੀ ਬਹੁਤ ਹੈ। ਉਸ ਐਨਰਜੀ ਨੂੰ ਸਹੀ ਰਸਤੇ ਤੇ ਕਿਵੇਂ ਲੈ ਕੇ ਆਣਾ ਹੈ, ਇਹਦੇ ਵਾਸਤੇ ਬੜਾ ਕੰਮ ਕਰਨ ਦੀ ਲੋੜ ਹੈ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਗਈ। ਮੈਂ ਵੀ ਪੰਜਾਬ ਸਰਕਾਰ ਦੀ ਇੱਕ ਅਹੁਦੇਦਾਰ ਕਾਉਂਸਲਰ ਵੀ ਹਾਂ ਤੇ ਮੇਰੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਅਸੀਂ ਕੀ ਕਰ ਸਕਦੇ ਹਾਂ ਕਿ ਯੂਥ ਨੂੰ ਹੋਰ ਜ਼ਿਆਦਾ ਚੰਗੇ ਰਸਤੇ ਤੇ ਲੈ ਕੇ ਆਈਏ ਤੇ ਬਚਾ ਸਕੀਏ। ਅੱਜ ਕਿਤੇ ਨਾ ਕਿਤੇ ਮੈਂ ਇਹ ਮੰਨਦੀ ਸੀ ਕਿ ਮੇਰਾ ਮਾਇਕਾ ਅੰਮ੍ਰਿਤਸਰ ਹੈ ਤੇ ਮੇਰਾ ਇੱਕੋ ਹੀ ਭਰਾ ਹੈ, ਲੇਕਿਨ ਅੱਜ ਤੁਹਾਨੂੰ ਸਾਰਿਆਂ ਨੂੰ ਵੇਖ ਕੇ ਮਿਲ ਗਿਆ ਕਿ ਮੇਰਾ ਇੱਕ ਨਹੀਂ, ਮੇਰੇ ਲੱਖਾਂ ਤੇ ਕਰੋੜਾਂ ਭਰਾ ਨੇ। ਤਾਂ ਇੱਕ ਵਾਰੀ ਆਪਣੇ ਵਾਸਤੇ ਤਾਲੀ ਜ਼ਰੂਰ ਮਾਰੋ, ਕਿਉਂਕਿ ਜਦੋਂ ਇੰਨੇ ਭਰਾਵਾਂ ਦਾ ਸਾਥ ਮਿਲ ਜਾਵੇ। ਮੇਰੀ ਟੀਮ ਸਾਰੀ ਦੀ ਸਾਰੀ, ਮੇਰੀ ਸੁਸਾਇਟੀ ਸਾਰੀ ਦੀ ਸਾਰੀ, ਪਿਛਲੇ ਪੰਦਰਾਂ ਦਿਨਾਂ ਤੋਂ ਅਸੀਂ ਲਗਾਤਾਰ ਇਸ ਰੈਲੀ ਨੂੰ ਸਕਸੈਸਫੁਲ ਬਣਾਉਣ ਵਾਸਤੇ ਔਰ ਯੂਥ ਨੂੰ ਵੱਧ ਤੋਂ ਵੱਧ ਇਸ ਰੈਲੀ ਵਿੱਚ ਸੱਦਾ ਦੇਣ ਦੇ ਵਾਸਤੇ ਕੰਮ ਕਰ ਰਹੇ ਹਾਂ। ਭਾਵੇਂ ਉਹ ਮੇਰੇ ਸਾਹਮਣੇ ਖੜਾ ਰਜਿੰਦਰ ਵੀਰਾ ਹੋਵੇ, ਭਾਵੇਂ ਉਹ ਰਣਵੀਰ ਵੀਰਾ ਹੋਵੇ, ਭਾਵੇਂ ਅਭੀ ਹੋਵੇ, ਭਾਵੇਂ ਸੁਖਵਿੰਦਰ ਵੀਰਾ ਹੋਵੇ, ਭਾਵੇਂ ਅਰਮਾਨ ਹੋਵੇ, ਭਾਵੇਂ ਢਾਬਾ ਤੋਂ ਸਾਡੇ ਨਾਲ ਵੀਰ ਖੜੇ ਨੇ, ਜਿਹੜੇ ਵੀ ਪਿੰਡ ਦਾ ਨਾਮ ਲਵਾਂ, ਮੈਨੂੰ ਲੱਗਦਾ ਉਹੀ ਘੱਟ ਹੋਏਗਾ। ਹਰੇਕ ਪਿੰਡ ਤੋਂ, ਤੁਰਕਾ ਵਾਲੀ ਤੋਂ, ਬਾਂਡੀ ਵਾਲੇ ਤੋਂ, ਨਵੇਂ ਹਸਤੇ ਤੋਂ, ਨੂਰ ਸ਼ਾਹ ਤੋਂ, ਚਾਂਦ ਮਾਰੀ ਤੋਂ, ਮੋਜਮ ਤੋਂ, ਜੰਡ ਵਾਲਾ ਖਰਤਾ ਤੋਂ, ਜੰਡ ਵਾਲਾ ਮੀਰਾ ਸਾਂਗਲਾ ਤੋਂ, ਅਬੋਨ ਪਿੰਡ ਤੋਂ, ਤਰੋਵੜੀ ਪਿੰਡ ਤੋਂ, ਲਾਧੂਕਾ ਤੋਂ, ਲੱਖੇ ਕੇ ਉਤਾੜ ਤੋਂ, ਝੋਕ ਡਿਪੂ ਲਾਣਾ ਤੋਂ, ਹਰ ਜਗ੍ਹਾ ਤੋਂ। ਮੈਂ ਇਹ ਕਹਾਂਗੀ ਕਿ ਜਿੰਨੇ ਵੀ ਮੇਰੇ ਹਲਕੇ ਦੇ ਵਿੱਚ ਪਿੰਡ ਪੈਂਦੇ ਨੇ, ਜੇ ਮੈਂ ਕਿਸੇ ਵੀ ਪਿੰਡ ਦਾ ਨਾਮ ਨਹੀਂ ਲੈ ਸਕੀ, ਸਾਡੇ ਅਜੇ ਜੀਜਾ ਜੀ ਖੜੇ ਨੇ ਹੀਰਾਵਾਲੀ ਤੋਂ। ਸ਼ੁਰੂਆਤ ਇਹਨਾਂ ਦੇ ਪਿੰਡ ਤੋਂ ਕੀਤੀ ਗਈ ਸੀ ਕ੍ਰਿਕਟ ਟੂਰਨਾਮੈਂਟ ਦੀ। ਜਦੋਂ ਇਹਨਾਂ ਨੇ ਬੁਲਾਇਆ ਤਾਂ ਕਿਤੇ ਨਾ ਕਿਤੇ ਲੱਗਦਾ ਸੀ ਵੀ ਕਿਵੇਂ ਇਹਨਾਂ ਨੌਜਵਾਨ ਸਾਥੀਆਂ ਨੂੰ ਅਸੀਂ ਅੱਗੇ ਵਧਾ ਪਾਵਾਂਗੇ, ਮੋਟੀਵੇਟ ਕਰ ਪਾਵਾਂਗੇ। ਪਰ ਤੁਹਾਡੇ ਭਰਾਵਾਂ ਦਾ ਇੰਨਾ ਪਿਆਰ ਮਿਲਿਆ, ਇੰਨਾ ਸਾਥ ਮਿਲਿਆ, ਔਰ ਸਭ ਤੋਂ ਵੱਧ ਮੈਂ ਕਵਾਂਗੀ ਕਿ ਭਰਾਵਾਂ ਨਹੀਂ, ਸਾਡੀਆਂ ਭੈਣਾਂ ਦਾ ਵੀ ਬੜਾ ਸਾਥ ਮਿਲਿਆ, ਸਾਡੀਆਂ ਭੈਣਾਂ ਦਾ ਵੀ ਬੜਾ ਸਾਥ ਮਿਲਿਆ। ਭਾਵੇਂ ਉਹ ਜਸਵੀਰ ਭਾਬੀ ਹੋਵੇ, ਭਾਵੇਂ ਉਹ ਸੰਦੀਪ ਹੋਵੇ, ਭਾਵੇਂ ਆਪਣੀਆਂ ਬੱਚੀਆਂ ਆਈਆਂ ਨੇ, ਠੀਕ ਹੈ, ਇਹਨਾਂ ਸਾਰਿਆਂ ਦਾ, ਜਿੰਨੇ ਵੀ ਖੇਡਾਂ ਨੂੰ ਪਿਆਰ ਕਰਨ ਵਾਲੇ ਨੇ, ਹਰੇਕ ਪਰਸਨ ਨੇ ਜਿਹੜੀ ਉਹ ਸਪੋਰਟ ਕੀਤੀ ਹੈ। ਔਰ ਅੱਜ ਦੀ ਜਿਹੜੀ ਰੈਲੀ ਹੈ, ਉਹਦਾ ਸ਼੍ਰੇਅ ਨਾ ਤਾਂ ਪੂਜਾ ਲੂਥਰਾ ਨੂੰ ਜਾਂਦਾ, ਨਾ ਉਹਦੀ ਟੀਮ ਨੂੰ ਜਾਂਦਾ, ਇਹ ਸ਼੍ਰੇਅ ਜਾਂਦਾ ਹੈ ਤੁਹਾਡੇ ਸਾਰੇ ਭਰਾਵਾਂ ਨੂੰ, ਤੁਹਾਡੇ ਸਾਰੇ ਪਿਆਰ ਨੂੰ ਜਾਂਦਾ ਹੈ ਕਿ ਤੁਹਾਡੇ ਪਿਆਰ ਤੋਂ ਬਿਨਾਂ ਅਸੀਂ ਇਹ ਰੈਲੀ ਕਦੀ ਵੀ ਨਹੀਂ ਕਰ ਸਕਦੇ ਸੀ। ਤੁਸੀਂ ਇਸ ਰੈਲੀ ਨੂੰ ਅੱਜ ਕਾਮਯਾਬ ਬਣਾਇਆ। ਔਰ ਜਿਹੜਾ ਟੀਚਾ ਸੀ ਜਿਹੜਾ ਟੀਚਾ ਸੀ ਕਿ ਅਸੀਂ ਨਸ਼ਿਆਂ ਨੂੰ ਦੂਰ ਕਰਨਾ ਹੈ ਔਰ ਸਾਡੇ ਨੌਜਵਾਨਾਂ ਨੂੰ ਚੰਗੇ ਰਸਤੇ ਤੇ ਚਲਾਉਣਾ ਹੈ, ਤੁਸੀਂ ਆ ਸਾਰਿਆਂ ਨੇ ਸਾਬਿਤ ਕਰਤਾ ਕਿ ਅਸੀਂ ਤੁਸੀਂ ਮੇਰਾ ਸਾਥ ਜ਼ਰੂਰ ਦੇਵੋਗੇ। ਕਹਿੰਦੇ ਨੇ ਨਾ, ਜਦੋਂ ਕੋਈ ਕਲਾਸ ਦੇ ਵਿੱਚ ਬੱਚਾ ਸੋਹਣਾ ਕੰਮ ਕਰਦਾ ਹੈ ਤੇ ਉਹਦੀ ਪਿੱਠ ਥਪਥਪਾਈ ਜਾਂਦੀ ਹੈ, ਕਹਿੰਦੇ ਨੇ ਨਾ। ਤੇ ਅੱਜ ਤੁਸੀਂ ਇੱਥੇ ਇਸ ਰੈਲੀ ਵਿੱਚ ਸ਼ਾਮਿਲ ਹੋ ਕੇ ਮੇਰਾ ਨਹੀਂ, ਮੇਰੇ ਪਰਿਵਾਰ ਦਾ ਨਹੀਂ, ਮੇਰੀ ਟੀਮ ਨਹੀਂ, ਮੇਰੀ ਸੁਸਾਇਟੀ, ਬਲਕਿ ਪੂਰੇ ਫਾਜ਼ਿਲਕਾ ਦਾ ਜਿਹੜਾ ਹੈ ਅੱਜ ਮਾਣ ਦੁੱਗਣਾ ਨਹੀਂ ਚੌਗਣਾ ਕਰਤਾ। ਅੱਜ ਮੈਂ ਸੱਚੀ ਕਹਿ ਸਕਦੀ ਹਾਂ ਕਿ ਜਿਹੜੀ ਰਾਖੀ ਦਾ ਤਿਉਹਾਰ ਸੀ, ਉਹ ਮੇਰੇ ਸਾਰੇ ਭਰਾਵਾਂ ਨੇ ਅੱਜ ਮੁੱਲ ਮੋੜਤਾ। ਕਹਿੰਦੇ ਨੇ, ਔਖਾ ਕੰਮ ਨਾ ਕੋਈ ਜਹਾਨ ਉੱਤੇ, ਔਖਾ ਕੰਮ ਨਾ ਕੋਈ ਜਹਾਨ ਉੱਤੇ, ਹੁੰਦਾ ਕਰਨਾ ਸਦਾ ਆਰੰਭ ਔਖਾ, ਹੁੰਦਾ ਕਰਨਾ ਸਦਾ ਆਰੰਭ ਔਖਾ। ਹੋਏ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾ ਹੌਸਲੇ ਚੱਕਣਾ ਖੰਭ ਔਖਾ, ਬਿਨਾ ਹੌਸਲੇ ਚੱਕਣਾ ਖੰਭ ਔਖਾ। ਜਦੋਂ ਮੈਂ ਫੋਨ ਲਾਉਣ ਲੱਗੀ ਪਹਿਲੇ ਦਿਨ ਕਿ ਰੈਲੀ ਕਰਨੀ ਹੈ ਤੇ ਨੌਜਵਾਨਾਂ ਨੂੰ ਚੰਗੇ ਰਸਤੇ ਤੇ ਚੱਲਣ ਵਾਸਤੇ ਪ੍ਰੇਰਿਤ ਕਰਨਾ ਹੈ, ਅੰਦਰੋਂ ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਕਿਵੇਂ ਸਕਸੈਸਫੁਲ ਹੋਵੇਗੀ। ਪਰ ਇੱਕ ਵਾਰੀ ਫਿਰ ਤੋਂ ਮੈਂ ਪੂਜਾ ਲੂਥਰਾ ਸਚਦੇਵਾ ਆਪਣੇ ਸਾਰੇ ਭਰਾਵਾਂ ਦਾ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ, ਸ਼ਹਿਰ ਦੇ ਵੱਖ-ਵੱਖ ਵਾਰਡ ਤੋਂ ਆਏ ਹੋਏ, ਸਾਡੀਆਂ ਸਾਰੀਆਂ ਭੈਣਾਂ ਦਾ, ਜਿਨ੍ਹਾਂ ਨੇ ਮੇਰਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਬੜਾ ਸਾਥ ਨਿਭਾਇਆ ਹੈ, ਤੁਹਾਨੂੰ ਸਾਰਿਆਂ ਨੂੰ ਨਤਮਸਤਕ ਹੁੰਦੀ ਹਾਂ ਮੈਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਔਰ ਇਹੀ ਕਹਾਂਗੀ, ਜਿੰਨੇ ਵੀ ਪਿੰਡ ਨੇ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਕੋਈ ਤਿੰਨ ਨਹੀਂ, ਜਿੰਨੇ ਵੀ ਸਾਡੇ ਹਲਕੇ ਵਿੱਚ, ਮੈਂ ਕਹਾਂਗੀ ਸਾਡੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਜਿੰਨੇ ਪਿੰਡ ਲੱਗਦੇ ਨੇ, ਸਾਰਿਆਂ ਨੇ ਮੈਨੂੰ ਪਿਆਰ ਦਿੱਤਾ ਹੈ, ਮੇਰੀ ਟੀਮ ਨੂੰ ਪਿਆਰ ਦਿੱਤਾ ਹੈ, ਤੁਸੀਂ ਮੈਨੂੰ ਮੋਟੀਵੇਸ਼ਨ ਦਿੱਤਾ ਹੈ। ਕਹਿੰਦੇ, जब तक ना सफल हो, नींद चैन को त्यागो तुम, जब तक ना सफल हो, नींद चैन को त्यागो तुम, संघर्ष।
का मैदान छोड़कर मत भागो तुम, मत भागो तुम। बिना कुछ किए जय जयकार नहीं होती, पर कोशिश करने वालों की कभी हार नहीं होती। कोशिश करने वालों की कभी हार नहीं होती। ਇੱਕ ਮਜ਼ੇਦਾਰ ਗੱਲ ਹੋਰ ਦੱਸਾਂਗੀ। ਅਸੀਂ ਪਰਸੋਂ ਰੈਲੀ ਵਾਸਤੇ ਫੋਨ ਲਗਾ ਰਹੇ ਸੀ ਵੀ ਰੈਲੀ ਹੈ। ਸਾਨੂੰ ਛੋਟੇ ਛੋਟੇ ਬੱਚਿਆਂ ਦਾ ਫੋਨ ਆਇਆ ਕਿ ਮੈਡਮ, ਰੈਲੀ ਕਦੋਂ ਹੈ? ਅਸੀਂ ਵੀ ਤੁਹਾਡੀ ਰੈਲੀ ਵਿੱਚ ਸ਼ਾਮਿਲ ਹੋਣਾ ਹੈ, ਕਿਉਂਕਿ ਤੁਸੀਂ ਸਾਨੂੰ ਬੜਾ ਪਿਆਰ ਕਰਦੇ ਹੋ। ਔਰ ਅੱਜ ਦਿਲੋਂ ਖੁਸ਼ੀ ਉਦੋਂ ਹੋਈ ਜਦੋਂ ਛੋਟੇ ਛੋਟੇ ਬੱਚੇ ਸਕੂਲ ਖਤਮ ਹੋਣ ਤੋਂ ਬਾਅਦ ਇੱਥੇ ਆ ਕੇ ਉਹਨਾਂ ਨੇ ਇਸ ਰੈਲੀ ਨੂੰ ਜੁਆਇਨ ਕੀਤਾ ਔਰ ਇਸ ਰੈਲੀ ਦੀ ਜਿਹੜੀ ਸ਼ੋਭਾ ਨੂੰ ਵਧਾਇਆ। ਇਹ ਰੈਲੀ ਦੀ ਸ਼ੋਭਾ ਮੇਰੇ ਨਾਲ ਨਹੀਂ ਹੋਈ, ਮੇਰੇ ਪਰਿਵਾਰ ਨਾਲ ਨਹੀਂ ਹੋਈ, ਇਹ ਰੈਲੀ ਦੀ ਸ਼ੋਭਾ ਦਾ ਸ਼੍ਰੇਅ ਸਾਰਾ ਤੁਹਾਨੂੰ ਸਾਰੇ ਭਰਾਵਾਂ ਤੇ ਭੈਣਾਂ ਨੂੰ ਜਾਂਦਾ ਹੈ। ਆਪਣੇ ਵਾਸਤੇ ਇੱਕ ਤਾੜੀਆਂ ਜ਼ਰੂਰ ਮਾਰ ਦਿਓ। ਇੱਕ ਇੱਕ ਦਿਨ ਕਿਸੇ ਨੇ ਫੋਨ ਕਰਨ ਦੇ ਵਿੱਚ ਲਗਾਇਆ, ਕਿਸੇ ਨੇ ਮੈਨੂੰ ਟੂਰਨਾਮੈਂਟ ਸਹਿਯੋਗ ਦਿੱਤਾ ਹੈ। ਹਰ ਪਲ, ਹਰ ਕਦਮ, ਅੱਜ ਵੀ ਜਿੰਨੇ ਵੀ ਸਾਥੀਆਂ ਨੇ ਰੈਲੀ ਨੂੰ ਆਰਗੇਨਾਈਜ਼ ਕਰਵਾਇਆ, ਮੇਰਾ ਸਾਥ ਦਿੱਤਾ, ਕਿਉਂਕਿ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਸੌਖਾ ਨਹੀਂ ਹੁੰਦਾ। ਔਰ ਇੱਕ ਇੱਕ ਭਰਾ ਨੇ ਗਰਮੀ ਦੀ ਪਰਵਾਹ ਕੀਤੇ ਬਿਨਾਂ, ਸਾਡੀਆਂ ਭੈਣਾਂ ਨੇ ਗਰਮੀ ਦੀ ਪਰਵਾਹ ਕੀਤੇ ਬਿਨਾਂ ਪੈਦਲ ਚੱਲ ਕੇ ਵੀ ਇਸ ਰੈਲੀ ਨੂੰ ਕਾਮਯਾਬ ਬਣਾਇਆ। ਤਾਂ ਤੁਹਾਡੇ ਸਾਰਿਆਂ ਵਾਸਤੇ ਮੈਂ ਇੱਕ ਵਾਰ ਫਿਰ ਤੋਂ ਨਤਮਸਤਕ ਹੁੰਦੀ ਹਾਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਇਸ ਪਿਆਰ ਲਈ, ਇਸ ਸਤਿਕਾਰ ਲਈ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।